जीने की मुझको आस है। माना के बेज़ुबां हूँ, पर दिल तो मेरे पास है। तेरी तरह ऐ बंदे, जीने की मुझको आस है। जो है तेरा खुदा वो ही मेरा खुदा, फिर कैसे कहूँ वो है मुझसे जुदा और तेरे लिए ही खास है।
ਨਮਸਕਾਰ ਜੀ। ਅਸੀਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ, ਜਿੱਦਾਂ ਇਹ ਵੱਛੇ ਘਰ ਦੇ ਵਿੱਚ ਲੋਕੀ ਰੱਖ ਲੈਂਦੇ, ਉਸ ਤੋਂ ਬਾਅਦ ਜਦ ਇਹਨਾਂ ਨੂੰ ਛੱਡਦੇ ਤਾਂ ਇਹਨਾਂ ਦੇ ਗਲਾਂ ਦੇ ਵਿੱਚ ਰੱਸੀ ਪਈ ਰਹਿਣ ਦਿੰਦੇ, ਜਿਹਦੇ ਕਰਕੇ ਇਹ ਜਦ ਬੜੇ ਹੁੰਦੇ, ਰੱਸੀਆਂ ਇਹਨਾਂ ਦਾ ਗਲਾ ਘੁੱਟ ਦਿੰਦੀਆਂ ਤੇ ਸਾਰਾ ਗਰਦਨ ਦੇ ਵਿੱਚ ਖੁੱਭ ਜਾਂਦੇ। ਇਹੀ ਇਹਨਾਂ ਦੀ ਮੌਤ ਦਾ ਕਾਰਨ ਬਣਦੀਆਂ ਇਹ ਰੱਸੀਆਂ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਅਗਰ ਇੱਦਾਂ ਕਿਸੇ ਨੇ ਕੋਈ ਵੱਛਾ ਜਾਂ ਕੋਈ ਗਾਂ ਛੱਡਣੀ ਵੀ ਹੋਵੇ ਤਾਂ ਪਲੀਜ਼ ਇਹਨਾਂ ਦੇ ਗਲਾਂ ਦੇ ਵਿੱਚ ਰੱਸੇ ਪਾ ਕੇ ਨਾ ਛੱਡਿਆ ਕਰੋ, ਇਹ ਰੱਸੇ ਕੱਟ ਕੇ ਛੱਡਿਆ ਕਰੋ। ਇਹੀ ਰੱਸੇ ਇਹਨਾਂ ਦੀ ਮੌਤ ਦੇ ਕਾਰਨ ਬਣਦੇ। ਅਸੀਂ ਪਿਛਲੇ ਬਹੁਤ ਲੰਬੇ ਟਾਈਮ ਤੋਂ ਇੱਦਾਂ ਦੇ ਕੇਸ ਦੇਖਦੇ ਕਿ ਰੱਸੀਆਂ ਗਲਾਂ ਦੇ ਵਿੱਚ ਹੀ ਰਹਿ ਜਾਂਦੀਆਂ ਤੇ ਮੌਤ ਦਾ ਕਾਰਨ ਬਣਦੀਆਂ। ਅੱਜ ਵੀ ਅਸੀਂ ਇਹੀ ਕੇਸ ਦੇਖ ਕੇ ਆਏ, ਦੋ ਗਲਾਂ ਦੇ ਵਿੱਚ ਰੱਸੀਆਂ ਵਾਲੇ, ਤੇ ਹੁਣ ਵੀ ਇਹ ਕੇਸ ਸਾਹਮਣੇ ਆਇਆ। ਬਹੁਤ ਜ਼ਿਆਦਾ ਟਾਈਟ ਹੋ ਗਈ ਵੀ ਰੱਸੀ, ਹੁਣ ਅਸੀਂ ਕੱਟ ਦੇਣੀ ਹੈ, ਬਿਲਕੁਲ ਠੀਕ ਹੈ। ਅਗਰ ਇਹਨੂੰ ਮਹੀਨਾ 2 ਮਹੀਨੇ ਨਹੀਂ ਦੇਖਦੇ ਤਾਂ ਇਹੀ ਰੱਸੀ ਇਹਦੀ ਮੌਤ ਦਾ ਕਾਰਨ ਬਣਨੀ।
ਹਰੇਕ ਨੂੰ ਇਹੀ ਕਹਿੰਦਾ ਵੀ ਜਿਹੜਾ ਵੀ ਤੁਸੀਂ ਬੇਸਹਾਰਾ ਜਾਨਵਰ ਤੁਸੀਂ ਐਦੀ ਛੱਡ ਦਿੰਦੇ, ਘਰ ਚੋਂ ਛੱਡ ਦਿੰਦੇ ਤੁਸੀਂ, ਵੱਛਾ ਜਾਂ ਕੁਛ ਵੀ ਹੋਵੇ, ਉਹਦੇ ਗਲ ਵਿੱਚੋਂ ਰੱਸੀ ਜ਼ਰੂਰ ਕੱਟੋ, ਜਦ ਕਿ ਉਹਦੇ ਮੌਤ ਦਾ ਕਾਰਨ ਆ। ਰੱਸੀ ਜ਼ਿਆਦਾ ਘੁੱਟ ਹੋ ਜਾਂਦੀ, ਜ਼ਖਮ ਬਣ ਜਾਂਦਾ, ਜ਼ਖਮ ਬਣ ਕੇ ਆਹ ਜਿਹੜੇ ਕੀੜੇ ਪੈ ਜਾਂਦੇ, ਫਿਰ ਬਹੁਤ ਮੁਸ਼ਕਲ ਹੋ ਜਾਂਦੀ।